ਜਿਵੇਂ ਆਯੁਸ਼ਮਾਨ ਕਾਰਡ ਦੇ ਉੱਤੇ ਜਿਵੇਂ ਆਪਾਂ ਕਹਿ ਲਈਏ ਵੀ ਗਰੀਬ ਪਰਿਵਾਰ ਨੇ ਜਿਨ੍ਹਾਂ ਦਾ ਇਲਾਜ ਦੇ ਪੱਖ ਤੋਂ ਉਹ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਦਾ ਇਲਾਜ ਨਹੀਂ ਹੋ ਰਿਹਾ ਤੇ ਆਯੁਸ਼ਮਾਨ ਕਾਰਡ ਦੇ ਉੱਤੇ ਕਾਫੀ ਜਿਹੜੀਆਂ ਸਹੂਲਤਾਂ ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ। ਕੀ ਜਿਹੜਾ ਪ੍ਰੋ ਲਾਈਫ ਹਸਪਤਾਲ ਹੈ ਉਹ ਵੀ ਇਸ ਆਯੁਸ਼ਮਾਨ ਕਾਰਡ ਦੇ ਉੱਤੇ ਕੋਈ ਸਹੂਲਤਾਂ ਦੇ ਰਿਹਾ?
ਦੇਖੋ, ਸਾਡੇ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਮੈਂ ਆਰਥੋਪੈਡਿਕ ਡਿਪਾਰਟਮੈਂਟ ਦੇਖ ਰਿਹਾ। ਆਰਥੋਪੈਡਿਕ ਡਿਪਾਰਟਮੈਂਟ 'ਚ ਸਾਡੇ ਬਹੁਤ ਜ਼ਿਆਦਾ ਪ੍ਰੋਸੀਜਰ ਨੇ ਜਿਹੜੇ ਆਯੁਸ਼ਮਾਨ ਕਾਰਡ ਦੇ ਵਿੱਚ ਕਵਰ ਹੋ ਰਹੇ ਨੇ। ਸਾਨੂੰ ਕਮ ਸੇ ਕਮ 3 ਸਾਲ ਹੋ ਗਏ ਨੇ, ਆਯੁਸ਼ਮਾਨ ਕਾਰਡ 'ਚ ਅਸੀਂ ਮਲਟੀਪਲ ਮਰੀਜ਼ਾਂ ਦਾ ਇਲਾਜ ਕਰ ਚੁੱਕੇ ਹਾਂ। ਚੂਲਾ ਫ੍ਰੈਕਚਰ ਹੋ ਗਿਆ ਜਾਂ ਚੂਲਾ ਘਸਿਆ ਹੋਇਆ ਹੈ, ਕਦੇ ਇਲਾਜ ਕਰਾਉਣ ਬਾਰੇ ਸੋਚ ਵੀ ਨਹੀਂ ਸਕਦੇ ਸੀ, ਉਹ ਵੀ ਆਯੁਸ਼ਮਾਨ ਕਾਰਡ ਦੇ ਵਿੱਚ ਸਾਡੇ ਕੋਲ ਉਰੇ ਹਿਪ ਰਿਪਲੇਸਮੈਂਟ, ਹਿਪ ਫਿਕਸੇਸ਼ਨ ਕਰਵਾ ਕੇ ਗਏ ਨੇ। ਖਿਡਾਰੀ ਹੁੰਦੇ ਨੇ, ਇਹ ਵੀ ਸਪੋਰਟਸ ਇੰਜਰੀ ਦੇ ਵਿੱਚ ਆਉਂਦਾ।
ਇਹ ਸਮੱਸਿਆ ਜਿਹੜੀ ਹੈਗੀ ਜੀ, ਮਤਲਬ ਜਿਹੜੇ ਸਪੋਰਟਸ ਨਾਲ ਸੰਬੰਧਿਤ ਖਿਡਾਰੀ ਨੇਗੇ ਉਹਨਾਂ ਨੂੰ ਖਾਸ ਤੌਰ ਦੇ ਵਿੱਚ ਕਿਸੇ ਦਾ ਮੋਢਾ ਨਿਕਲ ਜਾਂਦਾ ਭੱਜੇ ਜਾਂਦੇ ਦਾ ਜਾਂ ਕਿਸੇ ਦਾ ਗੋਡਾ ਮਤਲਬ ਹਿੱਲ ਜਾਂਦਾ ਹੈਗਾ, ਉਹ ਜ਼ਿਆਦਾ ਸਮੱਸਿਆ ਹੁੰਦੀ ਹੈ ਉਹਨਾਂ ਨੂੰ, ਹਨਾ?
ਬਿਲਕੁਲ, ਬਿਲਕੁਲ। ਹਾਂਜੀ, ਸਪੋਰਟਸ ਇੰਜਰੀ ਦੇ ਕੁਝ ਪ੍ਰੋਸੀਜਰਸ ਨੇ, ਜਿਵੇਂ ਗੋਡੇ ਦਾ ਲਿਗਾਮੈਂਟ ਰੀਕਨਸਟਰਕਸ਼ਨ, ਮੋਢੇ ਦੇ ਜਿਹੜੀ ਰੀਕਰੈਂਟ ਡਿਸਲੋਕੇਸ਼ਨ ਹੈ, ਵਾਰੀ-ਵਾਰ ਮੋਢਾ ਨਿਕਲ ਜਾਂਦਾ ਹੈ, ਜਾਂ ਰੋਟੇਟਰ ਕਫ ਟੀਅਰ, ਜਿਹੜਾ ਲਿਗਾਮੈਂਟ ਫਟਿਆ ਹੁੰਦਾ ਮੋਢੇ ਦਾ, ਜਿਹਦੇ ਕਰਕੇ ਮੋਢਾ ਚੱਕ ਨਹੀਂ ਸਕਦਾ ਮਰੀਜ਼, ਉਹ ਵੀ ਸਾਡੇ ਆਯੁਸ਼ਮਾਨ ਕਾਰਡ ਦੇ ਵਿੱਚ ਅਸੀਂ ਕਵਰ ਕਰ ਲੈਂਦੇ ਹਾਂ। ਕੁਝ ਸਾਡੇ ਕੋਲ ਸਪੋਰਟਸ ਪਰਸਨ ਆਉਂਦੇ ਨੇ ਜਿਹੜੇ ਕਿ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਲਿਗਾਮੈਂਟ ਇੰਜਰੀ ਹੋ ਗਈ, ਗੇਮ ਦੇ ਵਿੱਚ ਅੱਛੇ ਨੇ, ਪਹਿਲਾਂ ਵੀ ਵਧੀਆ ਗੇਮ ਦੇ ਵਿੱਚ ਮੈਡਲ ਜਿੱਤ ਚੁੱਕੇ, ਪਰ ਲਿਗਾਮੈਂਟ ਇੰਜਰੀ ਕਰਕੇ ਆਪਦੀ ਸਾਲ, 2 ਸਾਲ, 3 ਸਾਲ ਤੋਂ ਗੇਮ ਛੱਡੀ ਬੈਠੇ ਸੀ। ਉਹ ਵੀ ਸਾਡੇ ਕੋਲ ਉਰੇ ਦੂਰਬੀਨ ਦੇ ਆਪਰੇਸ਼ਨ, ਲਿਗਾਮੈਂਟ ਰੀਕਨਸਟਰਕਸ਼ਨ ਸਰਜਰੀ ਹੁੰਦੀ ਹੈ ਇੱਕ, ਉਹ ਵੀ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਉਹਨਾਂ ਦਾ ਕੀਤਾ ਹੈ ਤੇ ਹੁਣ ਉਹ ਬਹੁਤ ਵਧੀਆ ਆਪਦੀ ਗੇਮ ਖੇਡ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ LBS news TV. ਪਿਆਰੇ ਦਰਸ਼ਕੋ, ਅੱਜ ਅਸੀਂ ਸਾਡੀ ਸਿਹਤ ਪ੍ਰੋਗਰਾਮ ਲੈ ਕੇ ਹਾਜ਼ਰ ਹਾਂਗੇ। ਸਾਡੇ ਨਾਲ ਮੌਜੂਦ ਨੇ ਪ੍ਰੋ ਲਾਈਫ ਹਸਪਤਾਲ ਦੇ ਸੀਨੀਅਰ ਡਾਕਟਰ, ਡਾਕਟਰ ਮਨੀਸ਼ ਜੀ, ਜੋ ਹੱਡੀਆਂ ਦੇ ਮਾਹਰ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਆਯੁਸ਼ਮਾਨ ਕਾਰਡ ਦੇ ਉੱਤੇ ਵੀ ਜਿਹੜਾ ਆਯੁਸ਼ਮਾਨ ਕਾਰਡ ਦੇ ਉੱਤੇ ਕਿਹੜੇ-ਕਿਹੜੇ ਜਿਹੜੇ ਇਲਾਜ ਨੇ ਉਹ ਹੋ ਰਹੇ ਨੇਗੇ। ਆਪਾਂ ਪੂਰੀ ਗੱਲਬਾਤ ਕਰਾਂਗੇ ਡਾਕਟਰ ਜੀ ਨਾਲ। ਡਾਕਟਰ ਸਾਹਿਬ, ਤੁਹਾਡਾ LBS news ਤੇ ਸਵਾਗਤ ਹੈ ਜੀ।
Thank you.
Doctor ਸਾਹਿਬ, ਆਪਾਂ ਗੱਲ ਸ਼ੁਰੂ ਕਰੀਏ ਆਯੁਸ਼ਮਾਨ ਕਾਰਡ ਦੀ। ਜਿਵੇਂ ਆਯੁਸ਼ਮਾਨ ਕਾਰਡ ਦੇ ਉੱਤੇ ਜਿਵੇਂ ਆਪਾਂ ਕਹਿ ਲਈਏ ਵੀ ਗਰੀਬ ਪਰਿਵਾਰ ਨੇ ਜਿਨ੍ਹਾਂ ਦਾ ਇਲਾਜ ਦੇ ਪੱਖ ਤੋਂ ਉਹ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਦਾ ਇਲਾਜ ਨਹੀਂ ਹੋ ਰਿਹਾ ਤੇ ਆਯੁਸ਼ਮਾਨ ਕਾਰਡ ਦੇ ਉੱਤੇ ਕਾਫੀ ਜਿਹੜੀਆਂ ਸਹੂਲਤਾਂ ਪੰਜਾਬ ਸਰਕਾਰ, ਕੇਂਦਰ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ। ਕੀ ਜਿਹੜਾ ਪ੍ਰੋ ਲਾਈਫ ਹਸਪਤਾਲ ਹੈ ਉਹ ਵੀ ਇਸ ਆਯੁਸ਼ਮਾਨ ਕਾਰਡ ਦੇ ਉੱਤੇ ਕੋਈ ਸਹੂਲਤਾਂ ਦੇ ਰਿਹਾ?
ਦੇਖੋ, ਸਾਡੇ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਮੈਂ ਆਰਥੋਪੈਡਿਕ ਡਿਪਾਰਟਮੈਂਟ ਦੇਖ ਰਿਹਾ। ਆਰਥੋਪੈਡਿਕ ਡਿਪਾਰਟਮੈਂਟ 'ਚ ਸਾਡੇ ਬਹੁਤ ਜ਼ਿਆਦਾ ਪ੍ਰੋਸੀਜਰ ਨੇ ਜਿਹੜੇ ਆਯੁਸ਼ਮਾਨ ਕਾਰਡ ਦੇ ਵਿੱਚ ਕਵਰ ਹੋ ਰਹੇ ਨੇ। ਸਾਨੂੰ ਕਮ ਸੇ ਕਮ 3 ਸਾਲ ਹੋ ਗਏ ਨੇ, ਆਯੁਸ਼ਮਾਨ ਕਾਰਡ 'ਚ ਅਸੀਂ ਮਲਟੀਪਲ ਮਰੀਜ਼ਾਂ ਦਾ ਇਲਾਜ ਕਰ ਚੁੱਕੇ ਹਾਂ। ਬਹੁਤ ਸਾਡੇ ਕੋਲ ਪੂਅਰ ਪੇਸ਼ੈਂਟਸ ਆਉਂਦੇ ਨੇ ਜਿਹੜੇ ਮਤਲਬ ਚੂਲਾ ਫ੍ਰੈਕਚਰ ਹੋ ਗਿਆ ਜਾਂ ਚੂਲਾ ਘਸਿਆ ਹੋਇਆ ਹੈ, ਕਦੇ ਇਲਾਜ ਕਰਾਉਣ ਬਾਰੇ ਸੋਚ ਵੀ ਨਹੀਂ ਸਕਦੇ ਸੀ, ਉਹ ਵੀ ਆਯੁਸ਼ਮਾਨ ਕਾਰਡ ਦੇ ਵਿੱਚ ਸਾਡੇ ਕੋਲ ਉਰੇ ਹਿਪ ਰਿਪਲੇਸਮੈਂਟ, ਹਿਪ ਫਿਕਸੇਸ਼ਨ ਕਰਵਾ ਕੇ ਗਏ ਨੇ।
ਕੁਝ ਸਾਡੇ ਕੋਲ ਸਪੋਰਟਸ ਪਰਸਨ ਆਉਂਦੇ ਨੇ ਜਿਹੜੇ ਕਿ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਨੇ, ਲਿਗਾਮੈਂਟ ਇੰਜਰੀ ਹੋ ਗਈ, ਗੇਮ ਦੇ ਵਿੱਚ ਅੱਛੇ ਨੇ, ਪਹਿਲਾਂ ਵੀ ਵਧੀਆ ਗੇਮ ਦੇ ਵਿੱਚ ਮੈਡਲ ਜਿੱਤ ਚੁੱਕੇ, ਪਰ ਲਿਗਾਮੈਂਟ ਇੰਜਰੀ ਕਰਕੇ ਆਪਦੀ ਸਾਲ, 2 ਸਾਲ, 3 ਸਾਲ ਤੋਂ ਗੇਮ ਛੱਡੀ ਬੈਠੇ ਸੀ। ਉਹ ਵੀ ਸਾਡੇ ਕੋਲ ਉਰੇ ਦੂਰਬੀਨ ਦੇ ਆਪਰੇਸ਼ਨ, ਲਿਗਾਮੈਂਟ ਰੀਕਨਸਟਰਕਸ਼ਨ ਸਰਜਰੀ ਹੁੰਦੀ ਹੈ ਇੱਕ, ਉਹ ਵੀ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਉਹਨਾਂ ਦਾ ਕੀਤਾ ਹੈ ਤੇ ਹੁਣ ਉਹ ਬਹੁਤ ਵਧੀਆ ਆਪਦੀ ਗੇਮ ਖੇਡ ਰਹੇ ਨੇ। ਕੁਝ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਦਾ ਕਿ ਮੋਢਾ ਬਾਰੀ-ਵਾਰ ਉਤਰ ਜਾਂਦਾ, ਉਹ ਵੀ ਖਿਡਾਰੀ ਹੁੰਦੇ ਨੇ, ਇਹ ਵੀ ਸਪੋਰਟਸ ਇੰਜਰੀ ਦੇ ਵਿੱਚ ਆਉਂਦਾ।
ਹਾਂਜੀ ਹਾਂਜੀ ਇਹ ਸਮੱਸਿਆ ਜਿਹੜੀ ਹੈਗੀ ਜੀ, ਮਤਲਬ ਜਿਹੜੇ ਸਪੋਰਟਸ ਨਾਲ ਸੰਬੰਧਿਤ ਖਿਡਾਰੀ ਨੇਗੇ, ਉਹਨਾਂ ਨੂੰ ਖਾਸ ਤੌਰ ਦੇ ਵਿੱਚ ਕਿਸੇ ਦਾ ਮੋਢਾ ਨਿਕਲ ਜਾਂਦਾ ਭੱਜੇ ਜਾਂਦੇ ਦਾ, ਜਾਂ ਕਿਸੇ ਦਾ ਗੋਡਾ ਮਤਲਬ ਹਿੱਲ ਜਾਂਦਾ ਹੈਗਾ, ਉਹ ਜ਼ਿਆਦਾ ਸਮੱਸਿਆ ਹੁੰਦੀ ਉਹਨਾਂ ਨੂੰ, ਹਨਾ?
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਸਪੋਰਟਸ ਇੰਜਰੀ ਦੇ ਕੁਝ ਪ੍ਰੋਸੀਜਰਸ ਨੇ, ਜਿਵੇਂ ਗੋਡੇ ਦਾ ਲਿਗਾਮੈਂਟ ਰੀਕਨਸਟਰਕਸ਼ਨ, ਮੋਢੇ ਦੇ ਜਿਹੜੀ ਰੀਕਰੈਂਟ ਡਿਸਲੋਕੇਸ਼ਨ ਹੈ, ਵਾਰੀ ਵਾਰ ਮੋਢਾ ਨਿਕਲ ਜਾਂਦਾ ਹੈ, ਜਾਂ ਰੋਟੇਟਰ ਕਫ ਟੀਅਰ, ਜਿਹੜਾ ਲਿਗਾਮੈਂਟ ਫਟਿਆ ਹੁੰਦਾ ਮੋਢੇ ਦਾ, ਜਿਹਦੇ ਕਰਕੇ ਮੋਢਾ ਚੱਕ ਨਹੀਂ ਸਕਦਾ ਮਰੀਜ਼, ਉਹ ਵੀ ਸਾਡੇ ਆਯੁਸ਼ਮਾਨ ਕਾਰਡ ਦੇ ਵਿੱਚ ਅਸੀਂ ਕਵਰ ਕਰ ਲੈਂਦੇ ਹਾਂ।
ਜੀ। ਹੂੰ ਹੂੰ
ਉਹਦੇ ਆਪਰੇਸ਼ਨ ਵੀ ਸਾਡੇ ਕੋਲ ਉਰੇ ਆਯੁਸ਼ਮਾਨ ਕਾਰਡ ਦੇ ਵਿੱਚ ਸਪੋਰਟਸ ਇੰਜਰੀ ਦੇ ਆਪਰੇਸ਼ਨ ਵੀ ਹੋ ਜਾਂਦੇ ਨੇ। ਜਿਵੇਂ ਸਪੋਰਟਸ ਇੰਜਰੀ ਵਾਲੇ ਪੇਸ਼ੈਂਟਸ ਵੀ ਸਾਡੇ ਆਯੁਸ਼ਮਾਨ ਕਾਰਡ ਦੇ ਵਿੱਚ ਕੰਸੀਡਰ ਹੋ ਜਾਂਦੇ ਨੇ, ਗੋਡੇ ਦੇ ਲਿਗਾਮੈਂਟ ਵਾਲੇ, ਮੋਢੇ ਦੇ ਲਿਗਾਮੈਂਟ ਵਾਲੇ ਵੀ ਹੋ ਜਾਂਦੇ ਨੇ।
ਹਾਂਜੀ।
ਕੁਝ ਸਪਾਈਨ ਇੰਜਰੀ ਸਾਡੇ ਕੋਲ ਆਈਆਂ ਸੀ, ਜਿਹੜੇ ਕਿ ਬਹੁਤ ਪੂਰ ਪੇਸ਼ੈਂਟ ਸੀਗੇ, ਉਹ ਵੀ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਉਰੇ ਸਪਾਈਨ ਸਰਜਰੀ ਵੀ ਕੀਤੀਆਂ ਨੇ।
ਹੂੰ
ਟੀਬੀ ਸਪਾਈਨ ਕਰਕੇ ਮਣਕਾ ਦਬਿਆ ਹੋਇਆ ਸੀਗਾ ਇੱਕ ਮਰੀਜ਼ ਦਾ, ਜਿਹਦੇ ਕਿ ਮਤਲਬ ਅੱਗੇ ਜਿਹੜੇ ਕੋਈ ਹੋਰ ਪੁੱਛਣ ਵਾਲਾ ਨਹੀਂ ਸੀਗਾ, ਉਹਦੀ ਵੀ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਸਰਜਰੀ ਕੀਤੀ ਹੈ।
ਹੂੰ ਹੂੰ
ਇਹ ਸਾਰੇ ਮੈਂ ਤੁਹਾਨੂੰ ਆਰਥੋਪੈਡਿਕ ਡਿਪਾਰਟਮੈਂਟ ਬਾਰੇ ਦੱਸ ਰਿਹਾ।
ਪਿਆਰੇ ਦਰਸ਼ਕੋ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈਗਾ ਵੀ ਜਿਹੜੇ ਆਯੁਸ਼ਮਾਨ ਕਾਰਡ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਆਯੁਸ਼ਮਾਨ ਕਾਰਡ ਦੇ ਉੱਤੇ ਜਿਹੜੀ ਸਾਡਾ ਕੋਈ ਐਕਸਟਰਾ ਪੈਸਾ ਨਹੀਂ ਲੱਗਦਾ। ਉਹ ਜਿਹੜਾ ਪੈਸਾ ਲੱਗਦਾ ਉਹ ਸਿਰਫ ਸਾਡੇ ਟੈਸਟਾਂ ਵਗੈਰਾ 'ਤੇ ਹੀ ਲੱਗਦਾ, ਜਿਹੜਾ ਅਸੀਂ ਬਾਹਰੋਂ ਜਾਂ ਜਿੱਥੋਂ ਵੀ ਡਾਕਟਰ ਸਾਹਿਬ ਕਹਿੰਦੇ ਨੇਗੇ ਜਾਂ ਉਹਨਾਂ ਦੇ ਜੇ ਉਹ ਵੀ ਕੋਈ ਨੋਰਮਲ ਹੁੰਦੇ ਨੇ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਤੁਸੀਂ ਇਸ ਹਸਪਤਾਲ ਦੇ ਵਿੱਚ, ਜਿਹੜਾ ਪ੍ਰੋਲਾਈਫ ਹਸਪਤਾਲ ਹੈ ਗਿੱਲ ਰੋਡ ਦੇ ਉੱਪਰ, ਉੱਥੇ ਆ ਕੇ ਅਸੀਂ ਇਹਦਾ ਇਲਾਜ ਹੈ ਜਿਹੜਾ ਕਰਵਾ ਸਕਦੇ। ਡਾਕਟਰ ਸਾਹਿਬ, ਇੱਕ ਜਿਵੇਂ ਚੂਲੇ ਦੀ ਬਿਮਾਰੀ ਹੋ ਗਈ, ਜਿਵੇਂ ਕਹਿ ਦਿੰਦੇ ਵੀ ਚੂਲਾ ਇੱਕ ਵੀ ਟੁੱਟ ਜਾਂਦਾ ਜਾਂ ਕੋਈ ਹੱਡੀ ਤਿੜਕ ਜਾਂਦੀ ਹੈ ਜਾਂ ਕੋਈ ਹੋਰ, ਉਹਦਾ ਇਲਾਜ ਵੀ ਜਿਹੜਾ ਤੁਸੀਂ ਇੱਥੇ ਕਰ ਸਕਦੇ ਹੋ?
ਹਾਂਜੀ ਹਾਂ, ਦੇਖੋ, ਹਿੱਪ ਜੁਆਇੰਟ ਦੀ ਕਿਸੇ ਵੀ ਤਰੀਕੇ ਦੀ ਬਿਮਾਰੀ ਦਾ ਇਲਾਜ ਆਯੁਸ਼ਮਾਨ ਕਾਰਡ 'ਚ ਹੋ ਸਕਦਾ ਹੈ।
ਹੂੰ ਹੂੰ
ਹਿੱਪ ਜੁਆਇੰਟ ਦੀ ਦੋ ਤਿੰਨ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ। ਇੱਕ ਤਾਂ ਹਿੱਪ ਜੁਆਇੰਟ ਦਾ ਫ੍ਰੈਕਚਰ ਹੋ ਜਾਂਦਾ, ਜਿਵੇਂ ਓਲਡ ਏਜ ਦੇ ਵਿੱਚ 75-80 ਸਾਲਾਂ ਦੇ ਬਜ਼ੁਰਗਾਂ ਦਾ ਹੋ ਜਾਂਦਾ, ਉਹਦੇ ਵਿੱਚ ਸਾਨੂੰ ਪਾਰਸ਼ਲ ਹਿੱਪ ਰਿਪਲੇਸਮੈਂਟ ਕਰਨੀ ਪੈਂਦੀ ਹੈ, ਉਹ ਵੀ ਆਯੁਸ਼ਮਾਨ ਕਾਰਡ ਦੇ ਵਿੱਚ ਹੋ ਜਾਂਦਾ।
ਹਾਂਜੀ। ਹੂੰ
ਯੰਗ ਮੁੰਡੇ ਜਾਂ ਓਲਡ ਏਜ ਦੇ ਵਿੱਚ ਜੁਆਇੰਟ ਘਸ ਜਾਂਦਾ, ਜਿਹਦੇ ਵਿੱਚ ਕਿ ਫੁੱਲ ਹਿੱਪ ਰਿਪਲੇਸਮੈਂਟ, ਜਿਹਨੂੰ ਟੋਟਲ ਹਿੱਪ ਰਿਪਲੇਸਮੈਂਟ ਕਹਿੰਦੇ ਨੇ, ਉਹ ਵੀ ਆਯੁਸ਼ਮਾਨ ਕਾਰਡ ਦੇ ਅੰਡਰ ਕਵਰ ਹੋ ਜਾਂਦਾ।
ਹੂੰ
ਕੁਝ ਐਕਸੀਡੈਂਟ ਕੇਸਾਂ ਦੇ ਵਿੱਚ ਜਿਹੜੀ ਕੌਲੀ ਟੁੱਟ ਜਾਂਦੀ ਹੈ ਹਿੱਪ ਜੁਆਇੰਟ ਦੀ, ਜਿਹਨੂੰ ਕਹਿੰਦੇ ਨੇ ਐਸਟੈਬਲਮ ਫ੍ਰੈਕਚਰ ਜਾਂ ਪੈਲਵਿਕ ਫ੍ਰੈਕਚਰਸ, ਉਹਦਾ ਇਲਾਜ ਵੀ ਆਯੁਸ਼ਮਾਨ ਕਾਰਡ ਦੇ ਵਿੱਚ ਅਸੀਂ ਉਰੇ ਬਹੁਤ ਮਰੀਜ਼ਾਂ ਦਾ ਕਰ ਚੁੱਕੇ।
ਹੂੰ ਜੀ ਜੀ
ਤਾਂ ਹਿੱਪ ਜੁਆਇੰਟ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ, ਇਹ ਸੱਟ ਵੱਜੀ ਹੈ ਜਾਂ ਉਹ ਪੁਰਾਣੀ ਕੋਈ ਪ੍ਰੋਬਲਮ ਹੈ, ਉਹ ਸਾਰੀਆਂ ਅਸੀਂ ਆਯੁਸ਼ਮਾਨ ਕਾਰਡ ਦੇ ਵਿੱਚ ਉਰੇ ਮਰੀਜ਼ਾਂ ਦਾ ਇਲਾਜ ਕਰ ਚੁੱਕੇ।
ਠੀਕ ਹੈ।
ਜਿਨ੍ਹਾਂ ਨੂੰ ਪਤਾ ਹੁੰਦਾ, ਜਿਹੜਾ ਸਾਡੇ ਕੋਲ ਆ ਜਾਂਦਾ ਟਾਈਮ 'ਤੇ, ਉਹ ਆਪਣਾ ਕਰਾ ਲੈਂਦਾ।
ਹੂੰ ਅੱਛਾ, ਤੇ ਜਿਵੇਂ ਗੋਡਿਆਂ ਦਾ ਆਪਰੇਸ਼ਨ, ਜਿਵੇਂ ਆਪਾਂ ਕਹਿ ਲਈਏ ਵੀ ਹੋਰਾਂ ਬਿਮਾਰੀਆਂ ਦੇ ਬਰਾਬਰ ਇੱਕ ਜਿਹੜੀ ਗੋਡਿਆਂ ਦੀ ਪ੍ਰੋਬਲਮ ਆ ਜਿਹੜੀ, ਉਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਹੋਈ ਹੋਈ ਹੈ। ਕੀ ਅਸੀਂ ਗੋਡਿਆਂ ਦੀ ਪ੍ਰੋਬਲਮ ਦੇ ਵਿੱਚ ਵੀ ਜਿਹੜਾ ਆਯੁਸ਼ਮਾਨ ਕਾਰਡ ਦੇ ਉੱਤੇ ਕੋਈ ਸਹੂਲਤ ਦੇ ਰਹੇ ਹਾਂ ਕਿ ਨਹੀਂ ਦੇ ਰਹੇ?
ਦੇਖੋ ਜੀ, ਗੋਡਿਆਂ ਦੀ ਜਿਵੇਂ ਲਿਗਾਮੈਂਟ ਦੀ ਪ੍ਰੋਬਲਮ ਹੈ, ਜੇ ਕੋਈ ਸਪੋਰਟਸ ਇੰਜਰੀ ਦੇ ਵਿੱਚ ਗੋਡੇ ਦੇ ਲਿਗਾਮੈਂਟ ਟੁੱਟ ਜਾਂਦੇ ਨੇ, ਵਾਸ਼ਰ ਫਟ ਜਾਂਦੀ ਹੈ, ਉਸ ਦਾ ਇਲਾਜ ਆਯੁਸ਼ਮਾਨ ਕਾਰਡ ਦੇ ਅੰਡਰ ਕਵਰ ਹੋ ਜਾਂਦਾ। ਜਿਹੜਾ ਨੀ ਰਿਪਲੇਸਮੈਂਟ ਹੈਗੀ ਹੈ, ਜਿਹੜਾ ਕਿ ਗੋਡਾ ਨਵਾਂ ਪਾਉਣ ਦਾ ਹੈਗਾ, ਉਹ ਸਰਕਾਰ ਨੇ ਰਿਜ਼ਰਵ ਕੀਤਾ ਹੋਇਆ ਹੈ ਕਿ ਅਸੀਂ ਜਿਵੇਂ ਪ੍ਰੋ ਲਾਈਫ ਹਸਪੀਟਲ ਇੱਕ ਪ੍ਰਾਈਵੇਟ ਹਸਪੀਟਲ ਹੈ, ਸਰਕਾਰ ਵੱਲੋਂ ਸਾਨੂੰ ਨਿਰਦੇਸ਼ ਨੇ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਆਯੁਸ਼ਮਾਨ ਕਾਰਡ ਦੇ ਵਿੱਚ ਗੋਡੇ ਬਦਲਣ ਦਾ ਇਲਾਜ ਨਹੀਂ ਕਰ ਸਕਦੇ। ਸਰਕਾਰ ਵੱਲੋਂ ਅਪਰੂਵਲ ਨਹੀਂ ਮਿਲਦੀ ਉਸ ਚੀਜ਼ ਦੀ।
ਠੀਕ ਹੈ ਜੀ। ਚਲੋ ਨੈਕਸਟ ਟਾਈਮ ਕੋਈ ਅਪਰੂਵਲ ਆ ਜਾਂਦੀ ਹੈ ਤਾਂ ਅਸੀਂ
ਸਾਨੂੰ ਤਾਂ ਬਹੁਤ ਖੁਸ਼ੀ ਹੋਊਗੀ ਕਿ ਲੋਕਾਂ ਦਾ ਇਲਾਜ ਹੋ ਜਾਂਦਾ। ਜਿਹੜੇ ਸਾਡੇ ਕੋਲ ਪੇਸ਼ੈਂਟ ਨੇ, ਪੈਸਿਆਂ ਕਰਕੇ ਸਾਡੇ ਕੋਲ ਕਈ ਕਈ ਪੇਸ਼ੈਂਟ 3-3 ਸਾਲਾਂ ਤੋਂ ਆ ਰਹੇ ਨੇ, 4-4 ਸਾਲਾਂ ਤੋਂ ਆ ਰਹੇ ਨੇ ਕਿ ਸਾਡੇ ਕੋਲ ਪੈਸੇ ਨਹੀਂ, ਅਸੀਂ ਗੋਡੇ ਬਦਲਾ ਨਹੀਂ ਸਕਦੇ। ਸਾਡੀ ਬਹੁਤ ਖੁਸ਼ੀ ਹੋਊਗੀ ਕਿ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ।
ਡਾਕਟਰ ਸਾਹਿਬ, ਇੱਕ ਆਪਾਂ ਗੱਲ ਕਰੀਏ ਵੀ ਜਿਵੇਂ ਹਸਪੀਟਲ ਵੱਲੋਂ ਇੱਕ ਫਾਊਂਡੇਸ਼ਨ ਵੀ ਬਣਾਈ ਗਈ ਹੈ, ਵੀ ਫਾਊਂਡੇਸ਼ਨ ਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇਗੇ ਉਹਨਾਂ ਨੂੰ ਕੁਝ ਕੰਸੈਸ਼ਨ ਦਿੱਤਾ ਜਾਂਦਾ, ਉਹਨਾਂ ਨੂੰ ਕੁਝ ਰਾਹਤ ਦਿੱਤੀ ਜਾਂਦੀ, ਉਹ
ਬਿਲਕੁਲ, ਇਸ ਹਸਪੀਟਲ ਵੱਲੋਂ MS ਜੋਲੀ ਫਾਊਂਡੇਸ਼ਨ ਬਣਾਈ ਗਈ ਹੈ ਡਾਕਟਰ ਸਾਹਿਬ ਦੇ ਬ੍ਰਦਰ ਦੇ ਨਾਮ ਤੇ। ਉਹਦੇ ਵੱਲੋਂ ਕੰਸੈਸ਼ਨ ਮਿਲਦਾ ਹੈ, OPD ਸਲਿੱਪਸ 'ਤੇ ਵੀ ਕੰਸੈਸ਼ਨ ਮਿਲਦਾ ਹੈ, ਪ੍ਰੋਸੀਜਰਸ 'ਤੇ ਵੀ ਕੰਸੈਸ਼ਨ ਮਿਲਦਾ ਹੈ ਤੇ ਹਸਪੀਟਲ ਸਟੇ ਦੇ ਵਿੱਚ ਵੀ ਕੰਸੈਸ਼ਨ ਮਿਲਦਾ ਹੈ। ਤੇ ਜਿਹੜੇ ਖਾਸ ਕਰ ਇਹ ਫਾਊਂਡੇਸ਼ਨ ਬਣਾਈ ਗਈ ਹੈ ਚੈਸਟ ਐਂਡ ਲੰਗ ਡਿਜ਼ੀਜ਼ ਲਈ, ਛਾਤੀ ਦੀ ਬਿਮਾਰੀਆਂ ਲਈ ਇਹ ਸਪੈਸ਼ਲ ਬਣਾਈ ਗਈ ਹੈ। ਤੇ ਜਿਹੜੇ ਨੇ ਜਿਨ੍ਹਾਂ ਨੂੰ ਕੋਈ ਛਾਤੀ ਦੀ ਜਾਂ ਲੰਗਸ ਦੀ ਕੋਈ ਬਿਮਾਰੀਆਂ ਹੁੰਦੀਆਂ ਨੇ, ਉਹਦੇ ਵਿੱਚ ਇਹ ਸਪੈਸ਼ਲ ਡਿਸਕਾਊਂਟ ਮਿਲਦਾ ਹੈ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਇੱਕ ਆਪਾਂ ਚਲੋ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਜ਼ਰੂਰ ਇਹ ਦੱਸੋ ਵੀ ਜਿਵੇਂ ਆਪਾਂ ਨੂੰ ਜਿਵੇਂ ਗੋਡੇ ਬਦਲੀ ਹੋ ਜਾਂਦੇ ਨੇ, ਚੂਲਾ ਬਦਲੀ ਹੋ ਜਾਂਦਾ ਜਾਂ ਕਿਸੇ ਤਰ੍ਹਾਂ ਦਾ ਕੋਈ ਮੋਢੇ ਗੋਡੇ ਦਾ ਜੋ ਵੀ ਜੋੜ ਹੈਗਾ, ਸਾਨੂੰ ਜ਼ਿਆਦਾਤਰ ਵੀ ਕਿਹੜੀ ਕਿਹੜੀਆਂ ਖੁਰਾਕਾਂ ਨੇਗੀਆਂ ਉਹ ਨਹੀਂ ਖਾਣੀਆਂ ਚਾਹੀਦੀਆਂ ਜਿਹਦੇ ਨਾਲ ਸਾਨੂੰ ਇਹ ਸਮੱਸਿਆ ਆ ਰਹੀ ਹੈ, ਜਿਵੇਂ ਜੋੜਾਂ ਦੇ ਦਰਦ ਦੀ ਆ ਰਹੀ ਹੈ। ਇਹ ਸਾਨੂੰ ਅਸਲੀ ਦੇਖੋ ਖਾਣੇ ਦਾਣੇ ਤੋਂ ਹੀ ਸ਼ੁਰੂ ਹੁੰਦਾ ਕੰਮ ਇਹ, ਸਾਨੂੰ ਕਿਹੜੀ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ?
ਦੇਖੋ, ਜੋੜਾਂ ਦੇ ਦਰਦ ਦੋ ਤਰੀਕੇ ਨਾਲ ਹੁੰਦੇ ਨੇ। ਇੱਕ ਤਾਂ ਸਾਡੀ ਜਿਹੜੀ ਬੈਡ ਹੈਬਿਟਸ ਨੇ, ਖਾਣ ਪੀਣ ਦੀਆਂ ਬੈਡ ਹੈਬਿਟਸ, ਉਹਦੇ ਕਰਕੇ, ਜਾਂ ਇੱਕ ਕਿਸੇ ਪੇਸ਼ੈਂਟ ਨੂੰ ਗਠੀਏ ਦੀ ਬਿਮਾਰੀ ਹੋਵੇ, ਰੋਮੇਟਾਇਡ ਆਰਥਰਾਈਟਿਸ। ਅੱਜ ਆਪਾਂ ਸਿਰਫ ਖਾਣ ਪੀਣ ਵਾਲੇ ਦੀ ਡਿਸਕਸ ਕਰ ਲੈਂਦੇ ਹਾਂ। ਜਦੋਂ ਅਸੀਂ ਓਇਲੀ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਫੈਟੀ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਠੀਕ ਹੈ, ਉਹਨਾਂ ਦੇ ਨਾਲ ਸਾਡੇ ਜਿਹੜੇ weight ਵੱਧਦਾ ਸਾਡਾ, ਲੈਕ ਆਫ ਐਕਸਰਸਾਈਜ਼, ਜੇ ਕੋਈ ਅਸੀਂ ਐਕਸਰਸਾਈਜ਼ ਨਹੀਂ ਕਰਦੇ। ਪੁਰਾਣੇ ਬਜ਼ੁਰਗ ਬਹੁਤ ਵਧੀਆ ਐਕਸਰਸਾਈਜ਼ ਕਰਦੇ ਸੀ, ਸਾਈਕਲ ਵਗੈਰਾ ਚਲਾਉਂਦੇ ਸੀ। ਹੁਣ ਅਸੀਂ ਗੱਡੀਆਂ ਕਾਰਾਂ ਤੇ ਜ਼ਿਆਦਾ ਰਹਿੰਦੇ ਹਾਂ, ਜਿਹਦੇ ਕਰਕੇ ਸਾਡੀ ਸਰਕੂਲੇਸ਼ਨ ਨਹੀਂ ਚੱਲਦੀ ਜੁਆਇੰਟਸ ਦੀ। ਫੈਟੀ ਚੀਜ਼ਾਂ, ਬਰਗਰ, ਪੀਜ਼ਾ, ਇਹਨਾਂ ਖਾਣ ਦੇ ਨਾਲ ਸਾਨੂੰ ਪ੍ਰੋਟੀਨ, ਲੈਸ ਪ੍ਰੋਟੀਨ ਡਾਈਟ, ਉਹਨਾਂ ਸਾਰੀ ਚੀਜ਼ਾਂ ਦੇ ਨਾਲ ਸਾਡੇ ਜਿਹੜੀ ਮਸਲਸ ਵੀਕ ਹੋ ਜਾਂਦੀਆਂ ਨੇ, ਜੁਆਇੰਟ ਨੂੰ ਜਿਹੜੀਆਂ ਕਵਰ ਕਰਦੀਆਂ ਨੇ, ਜਿਹਦੇ ਕਰਕੇ ਸਾਡੇ ਜਿਹੜੀ ਜੁਆਇੰਟ ਦੀ ਗਰੀਸ ਹੈ ਉਹ ਜਲਦੀ ਘਟ ਜਾਂਦੀ ਹੈ। ਸਾਨੂੰ ਚੰਗੀ ਖੁਰਾਕ ਖਾਣੀ ਚਾਹੀਦੀ ਹੈ, ਹਾਈ ਪ੍ਰੋਟੀਨ ਡਾਈਟ ਖਾਣੀ ਚਾਹੀਦੀ ਹੈ, ਠੀਕ ਹੈ, ਤੇ ਵੈਜੀਟੇਬਲ ਡਾਈਟ ਖਾਣੀ ਚਾਹੀਦੀ ਹੈ, ਫਰੂਟਸ ਐਂਡ ਵੈਜੀਟੇਬਲਸ ਤੇ ਫੋਕਸ ਕਰਨਾ ਚਾਹੀਦਾ।
ਬਿਲਕੁਲ।
ਪਿਆਰੇ ਦਰਸ਼ਕੋ, ਇਹ ਸਨ ਸਾਡੇ ਨਾਲ ਡਾਕਟਰ ਮਨੀਸ਼ ਗੋਇਲ ਜੀ, ਜੋ ਗਿੱਲ ਦੇ ਵਿੱਚ ਜਿਹੜਾ ਹਸਪਤਾਲ ਬਣਿਆ ਹੋਇਆ, ਆਪਾਂ ਲੁਧਿਆਣਾ ਰੋਡ ਤੇ ਜਾਂਦੇ ਹਾਂ, ਜਦੋਂ ਆਪਾਂ ਮਲੇਰਕੋਟਲੇ ਤੋਂ ਲੁਧਿਆਣੇ ਨੂੰ ਜਾਂਦੇ ਹਾਂ, ਉਹਦੇ ਸੈਂਟਰ ਦੇ ਵਿੱਚ ਪ੍ਰੋ ਲਾਈਫ ਹਸਪਤਾਲ ਬਣਿਆ ਹੋਇਆ। ਉਸ ਹਸਪਤਾਲ ਦੇ ਵਿੱਚ ਹੱਡੀਆਂ ਦੇ ਮਾਹਰ ਨੇ ਡਾਕਟਰ ਮਨੀਸ਼ ਜੀ, ਜਿਨ੍ਹਾਂ ਨਾਲ ਅਸੀਂ ਇਹ ਗੱਲਬਾਤ ਕੀਤੀ ਹੈ। ਪਿਆਰੇ ਦਰਸ਼ਕੋ, ਜੇਕਰ ਤੁਹਾਨੂੰ ਵੀ ਕੋਈ ਸਮੱਸਿਆ ਆ ਰਹੀ ਹੈ ਕਿਸੇ ਕਿਸਮ ਦੀ, ਤੁਸੀਂ ਇਲਾਜ ਕਰਾਉਣ ਤੋਂ ਵਾਂਝੇ ਬੈਠੇ ਹੋ, ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਤੁਸੀਂ ਆਯੁਸ਼ਮਾਨ ਤੇ ਕਾਰਡ ਤੇ ਇਲਾਜ ਕਰਾਉਣਾ ਚਾਹੁੰਦੇ ਹੋ, ਤਾਂ ਡਾਕਟਰ ਮਨੀਸ਼ ਜੀ ਨਾਲ ਆ ਕੇ ਤੁਸੀਂ ਇੱਕ ਵਾਰ ਰਾਬਤਾ ਕਰ ਸਕਦੇ ਹੋ। ਅਗਰ ਤੁਹਾਡੇ ਕੋਲ ਆਯੁਸ਼ਮਾਨ ਕਾਰਡ ਨਹੀਂ ਹੈ, ਫਿਰ ਵੀ ਤੁਸੀਂ ਡਾਕਟਰ ਸਾਹਿਬ ਨਾਲ ਆ ਕੇ ਆਪਦੀ ਜਿਹੜੀ ਸਮੱਸਿਆ ਉਹ ਦੱਸ ਸਕਦੇ ਹੋ, ਤਾਂ ਜੋ ਤੁਹਾਡਾ ਸਹੀ ਤਰੀਕੇ ਨਾਲ ਤੇ ਸਸਤੇ ਰੇਟ ਦੇ ਵਿੱਚ ਜਿਹੜਾ ਇਲਾਜ ਆ ਹੋ ਸਕੇ। ਡਾਕਟਰ ਸਾਹਿਬ, ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ, ਦੇਖੋ, ਇਲਾਜ ਹਰ ਬੰਦੇ ਦਾ ਹੱਕ ਹੈ, ਠੀਕ ਹੈ। ਇਹ ਨਾ ਸੋਚੋ ਕਿ ਤੁਹਾਡਾ ਇਲਾਜ ਨਹੀਂ ਹੋ ਸਕਦਾ ਕਿਸੇ ਵੀ ਤਰੀਕੇ ਦੇ ਨਾਲ। ਅਸੀਂ ਹਰ ਤਰੀਕੇ ਦੇ ਨਾਲ ਪੇਸ਼ੈਂਟ ਦੀ ਹੈਲਪ ਕਰਨ ਲਈ ਰੈਡੀ ਹਾਂ। ਕੋਈ ਕਾਰਡ ਦੇ ਅੰਡਰ ਆਂਦਾ ਹੈ, ਕਾਰਡ ਦੇ ਵਿੱਚ ਹੋ ਜਾਏਗਾ। ਜੇ ਵੈਸੇ ਕੋਈ ਪੇਸ਼ੈਂਟ ਆਂਦਾ ਹੈ ਜਿਹਦਾ ਕੋਈ ਕਿਸੇ ਵੀ ਤਰੀਕੇ ਦੀ ਕੋਈ ਵੀ ਇੰਸ਼ੋਰੈਂਸ ਦੀ ਐਲੀਜੀਬਿਲਟੀ ਨਹੀਂ ਹੈ, ਅਸੀਂ ਆਪਣੇ ਵੱਲੋਂ ਡਿਸਕਾਊਂਟ ਕਰਨ ਨੂੰ ਪੂਰੇ ਰੈਡੀ ਹਾਂ। ਪੇਸ਼ੈਂਟ ਦਾ ਹੱਕ ਹੈਗਾ ਇਲਾਜ ਕਰਾਉਣ ਦਾ ਤੇ ਸਾਡੀ ਡਿਊਟੀ ਹੈ ਇਲਾਜ ਕਰਨ ਦੀ, ਤੇ ਅਸੀਂ ਉਹਦੇ ਡਿਊਟੀ ਬੰਦ ਆ ਤੇ ਸਾਡੇ ਕੋਲ ਕੋਈ ਪੇਸ਼ੈਂਟ ਆਵੇ, ਕੰਸਲਟ ਕਰੇ, ਅਸੀਂ ਉਹਦਾ ਇਲਾਜ ਪੂਰਾ ਜ਼ਰੂਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ, thank you.